ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਏ ਸੀ ਗੁਰੂ ਰਾਮਦਾਸ ਦੀ ਨਗਰੀ। ਗੁਰਮੁਖ ਪਿਆਰਿਓ, ਚੌਥੇ ਪਿਤਾ ਜੀ ਨੇ ਇਹ ਆਪਣੇ ਅੰਦਰ ਦਾ ਨਕਸ਼ਾ ਬਣਾਇਆ। ਮਹਾਰਾਜ ਗੁਰਬਾਣੀ ਵਿੱਚ ਦੱਸਦੇ ਹੈ, ਜੋ ਬਰਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ, ਗੁਰਮੁਖ ਹੋਵੇ ਸੋ ਕਾਇਆ ਖੋਜੇ। ਜੋ ਕੁਛ ਬਾਹਰ ਹੈ, ਉਹੀ ਆਪਣੇ ਅੰਦਰ ਹੈ। ਇਹਦੇ ਚਾਰ ਦਰਵਾਜ਼ੇ ਆ, ਉੱਤਰ, ਦੱਖਣ, ਪੂਰਬ ਤੇ ਪੱਛਮ। ਤੇ ਆਪਣੀਆਂ ਵੀ ਚਾਰ ਦਿਸ਼ਾਵਾਂ ਹੈ, ਉੱਤਰ, ਦੱਖਣ, ਪੂਰਬ ਤੇ ਪੱਛਮ। ਫਿਰ ਜਿਉਂ ਹੀ ਆਪਾਂ ਅੰਦਰ ਨੀਚੇ ਉਤਰਦੇ ਹਾਂ, ਐਸੇ ਤਰ੍ਹਾਂ ਜਿਉਂ ਆਪਾਂ ਸ਼ਬਦ ਦੀ ਕਮਾਈ ਕਰਦੇ ਹਾਂ, ਅਭਿਆਸ ਕਰਦੇ ਹਾਂ, ਆਪਣੇ ਅੰਦਰ ਆਉਣੇ ਆ, ਆਪਾਂ ਨੂੰ ਥੱਲੇ ਉਤਰਨਾ ਪੈਂਦਾ ਹੈ। ਸਭ ਤੋਂ ਪਹਿਲਾਂ ਕੀ ਹੈ? ਭਵ ਸਾਗਰ। ਇਹ ਪਾਣੀ, ਇਹਨੂੰ ਭਵ ਸਾਗਰ ਕਹਿੰਦੇ ਆ। ਇਹ ਬਹੁਤ ਡੂੰਘਾ ਹੈ। ਭਉ ਜਲ ਬਿਖਮ ਅਸਗਾਹ, ਗੁਰ ਸ਼ਬਦੀ ਪਾਰ ਪਾਏ। ਜਿਉਂ ਹੀ ਆਪਾਂ ਸ਼ਬਦ ਦੀ ਕਮਾਈ ਕਰਦੇ ਹਾਂ, ਆਪਾਂ ਨੂੰ ਥਾਟ ਆਉਂਦੇ ਆ, ਫੁਰਨੇ ਵਿਚਾਰ ਆਉਂਦੇ ਆ, ਫਿਰ ਆਪਾਂ ਕਹਿੰਦੇ ਆਪਣਾ ਮਨ ਨਹੀਂ ਟਿਕਦਾ ਗਾ। ਸਭ ਤੋਂ ਪਹਿਲਾਂ ਇਹ ਭਵ ਜਲ ਪਾਰ ਕਰਨਾ ਪੈਂਦਾ ਹੈ। ਪਰਿਕਰਮਾ ਕਰਕੇ ਗੁਰਮੁਖ ਪਿਆਰੇ ਇੱਧਰ ਦੀ ਆਉਂਦੇ ਆ। ਇੱਧਰ ਆ ਕੇ ਜਿਉਂ ਹੀ ਸੱਚਖੰਡ ਨੂੰ ਜਾਂਦੇ ਆ, ਉਹ ਆਪਣੀ ਰੀੜ੍ਹ ਦੀ ਹੱਡੀ ਹੈ ਤੇ ਉਹਦੇ ਨੌ ਗੁੰਬਦ ਹੈ। ਐਸੇ ਤਰ੍ਹਾਂ ਮਹਾਰਾਜ ਦੱਸਦੇ ਆ, ਹਰ ਜੀਉ ਗੁਫਾ ਅੰਦਰ ਰੱਖ ਕੇ ਬਾਜਾ ਪਵਨ ਵਜਾਇਆ, ਵਜਾਇਆ ਬਾਜਾ ਪੌਣ, ਨੌ ਦਵਾਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਦਸਵਾਂ ਦਵਾਰ ਆਪਣਾ ਗੁਪਤ ਹੈ। ਜਿਉਂ ਹੀ ਸਾਹਮਣੇ ਆਪਾਂ ਜਾਂਦੇ ਹਾਂ, ਮਹਾਰਾਜ ਦਾ ਪ੍ਰਕਾਸ਼ ਹੈ ਤੇ ਆਪਣੇ ਮਸਤਕ ਤੇ ਮਾਲਕ ਜੀ ਆਪ ਬੈਠੇ ਹੋਏ ਹੈ, ਆਪਾਂ ਨੂੰ ਦਰਸ਼ਨ ਹੁੰਦੇ ਆ। ਸਭ ਤੋਂ ਪਹਿਲਾਂ ਖੱਬੇ ਪਾਸੇ ਕੀਰਤਨ ਹੋ ਰਿਹਾ ਹੈ। ਜਿਉਂ ਹੀ ਆਪਾਂ ਨੌ ਦਰ ਛੱਡ ਕੇ 10ਵੇਂ ਦਵਾਰ ਆਪਣੇ ਘਰ ਜਾਂਦੇ ਆ, ਆਪਣੇ ਅੰਦਰ ਆਪਾਂ ਨੂੰ ਸ਼ਬਦ ਸੁਣਦੇ ਆ ਤੇ ਮਹਾਰਾਜ ਦੇ ਬਚਨ, ਨੌ ਦਰ ਠਾਕੇ ਧਾਵਤ ਰਹਾਏ, 10ਵੇਂ ਨਿਜ ਘਰ ਵਾਸਾ ਪਾਏ। ਉੱਥੇ ਅਣਹਦ ਸ਼ਬਦ ਵਜੇ ਦਿਨ ਰਾਤੀ ਗੁਰਮਤਿ ਸ਼ਬਦ ਸੁਣਾਵਣੇ ਆ। ਉੱਥੇ ਪਰਮਾਤਮਾ ਦੇ ਮੁਖ ਦੀ ਆਵਾਜ਼ ਆਪਾਂ ਨੂੰ ਨਾਮ ਸੁਣਦਾ ਹੈ। ਫਿਰ ਜਿਉਂ ਹੀ ਆਪਾਂ ਪਰਿਕਰਮਾ ਕਰਕੇ ਪਿੱਛੇ ਜਾਂਦੇ ਆ, ਉੱਥੇ ਆਪਾਂ ਨੂੰ ਅੰਮ੍ਰਿਤ ਦਾ ਉਹ ਮਿਲਦਾ, ਚੂਲਾ ਮਿਲਦਾ ਹੈ। ਤੇ ਮਹਾਰਾਜ ਨੇ ਆਪਣੇ ਅੰਦਰ ਵੀ ਅੰਮ੍ਰਿਤ ਦਾ ਖੂਹ ਭਰ ਕੇ ਲਾ ਦਿੱਤਾ। ਅੰਤਰ ਖੂੰਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਏ ਪਨਹਾਰੀ। ਜੋ ਆਪਣੇ ਮਨ ਦੀ ਖੁਰਾਕ ਹੈ। ਜਿਉਂ-ਜਿਉਂ ਆਪਾਂ ਗੁਰਮੰਤਰ ਦਾ ਅਭਿਆਸ ਕਰਦੇ ਹਾਂ, ਗੁਰਮੰਤਰ ਦ੍ਰਿੜਾਏ, ਹਰ ਰਸਕ ਰਸਾਏ, ਹਰ ਅੰਮ੍ਰਿਤ ਹਰ ਮੁਖ ਚੋਏ ਜੀਉ। ਆਪਣੇ ਮੁਖ ਦੇ ਵਿੱਚ ਅੰਮ੍ਰਿਤ ਆਉਂਦਾ। ਅੰਮ੍ਰਿਤ ਰਸ ਚੁਆਇਆ, 10ਵੇਂ ਦਵਾਰ ਪ੍ਰਗਟ ਹੋਇਆ ਆ। ਉਹ ਆਪਣੇ ਮਨ ਦੀ ਖੁਰਾਕ ਹੈ। ਮਨ ਕਾ ਤੋਸਾ ਹਰ ਨਾਮ ਹੈ, ਹਿਰਦੇ ਰੱਖੋ ਸਮਾਲ। ਮਾਲਕ ਆਪਣੇ ਤੇ ਖੁਸ਼ ਹੋ ਜਾਂਦਾ ਹੈ। ਫਿਰ ਉਸ ਤੋਂ ਬਾਅਦ ਕੀ ਹੁੰਦਾ ਹੈ? ਫਿਰ ਆਪਾਂ ਅਭਿਆਸ ਕਰਕੇ ਵਿਚਾਰਾਂ ਤੋਂ ਰਹਿਤ ਹੋ ਕੇ ਆਪਣੇ ਘਰ ਨਿਜ ਮਹਿਲ ਜਾਂਦੇ ਆ ਤੇ ਮਾਲਕ ਜੀ ਗਾਂਹ ਸੂਖ ਮਹਿਲ, ਸੱਚੇ ਮਹਿਲ ਚਲੇ ਜਾਂਦੇ ਆ। ਤਾਰ ਘੋਰ ਬਜੰਤਰ ਤੇ ਸੱਚ ਤਖਤ ਸੁਲਤਾਨ। ਜਿਸ ਤਰ੍ਹਾਂ ਹੁਣ ਸਮਾਪਤੀ ਹੋ ਚੁੱਕੀ ਹੈ, ਸਮਾਪਤੀ ਹੋ ਚੁੱਕੀ ਹੈ, ਮਹਾਰਾਜ ਆਪਣੇ ਘਰ ਚਲੇ ਜਾਣਗੇ ਉੱਪਰ ਅਕਾਲ ਤਖਤ ਸਾਹਿਬ ਤੇ। ਫਿਰ ਆਪਾਂ ਹੋਰ ਸ਼ਬਦ ਦੀ ਕਮਾਈ ਕਰਨੀ ਹੁੰਦੀ ਹੈ, ਉੱਥੇ ਜਿੱਥੇ ਪਰਮਾਤਮਾ ਜੀ ਆਪ ਰਹਿੰਦੇ, ਉੱਥੇ ਆਪਾਂ ਜਾਣਾ ਹੁੰਦਾ ਹੈ। ਸੋ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਨੇ ਇਹ ਸਾਰਾ ਆਪਣੇ ਅੰਦਰ ਦਾ ਨਕਸ਼ਾ ਬਣਾਇਆ ਹੋਇਆ ਹੈ। ਉਹ ਸਾਹਮਣੇ ਦੇਖੋ ਨੌ ਗੁੰਬਦ ਹੈ, ਗਿਣਤੀ ਮਾਰਾਂਗੇ ਪੂਰੇ ਨੌ। ਉਹ ਨੌ ਦੁਆਰੇ ਪਾਰ ਕਰਕੇ ਤੇ ਛੇ ਥੰਮਾਂ ਤੇ ਖੜਾ ਹੋਇਆ, ਛੇ ਘਰ, ਛੇ ਗੁਰ, ਛੇ ਉਪਦੇਸ਼, ਛੇ ਥੰਮ ਹੈ।
ਜਦੋਂ ਆਹ ਸਰੋਵਰ ਦੀ ਸਫਾਈ ਕੀਤੀ ਗਈ ਸੀਗੀ, ਆਪਾਂ ਦਰਸ਼ਨ ਕੀਤੇ ਸੀਗੇ, ਛੇ ਥੰਮਾਂ ਤੇ ਸਾਰੀ ਉਹ ਖੜੀ ਹੋਈ ਹੈ। ਸੋ ਇਹ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਪਿਤਾ ਜੀ ਨੇ ਸਾਰਾ ਆਪਣੇ ਅੰਦਰ ਦਾ ਨਕਸ਼ਾ ਬਣਾਇਆ ਹੋਇਆ ਹੈ ਹਰਿਮੰਦਰ ਸਾਹਿਬ। ਗੁਰਮੁਖ ਪਿਆਰੇ ਇੱਥੇ ਆਉਣਗੇ, ਹੈਰਾਨ ਹੋ ਜਾਣਗੇ ਵੀ ਸਾਡੀ ਆਪਣੀ ਗੱਲ ਹੋ ਰਹੀ ਹੈ। ਭਗਤੀ ਅਤੇ ਬੰਦਗੀ ਦੇ ਵਿੱਚ ਜੁੜ ਕੇ ਜੀਵਨ ਦਾ ਲਾਹਾ ਲੈ ਜਾਣਗੇ। ਸੋ ਇੰਨੇ ਵਿਚਾਰ ਕਰਦਿਆਂ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਮਾਫ ਕਰ ਦੇਣਾ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।